योगी दत्तानाथ ਜਿਹੜੇ ਕਿ ਸਨਾਤਨ ਧਰਮ ਦੀ ਸੰਪਰਦਾ ਦੇ ਨਾਲ ਅ ਵਿਸ਼ੇਸ਼ ਕਰਕੇ ਜੁੜੇ ਹੋਏ ਨੇ ਤੇ ਇਸ ਗੱਲ ਨੂੰ ਜਾਣੇ ਜਾਂਦੇ ਨੇ ਤੇ ਉਹ ਇਹ ਗੱਲ ਵੀ ਜਿਹੜੀ ਆ ਦੇਖੀ ਜਾ ਰਹੀ ਆ ਕਿ ਜਦੋਂ ਵੀ ਕਦੇ ਸਿੱਖ ਧਰਮ ਦੇ ਨਾਲ ਸੰਬੰਧਿਤ ਦਿਨ ਤਿਹਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰ ਸਹਿਬਜ਼ਾਦਿਆਂ ਦਾ ਕੋਈ ਦਿਨ ਆਉਂਦਾ ਤਾਂ yogi ਜੀ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਿੱਥੇ ਆਪਣੀ ਆਸਥਾ ਦਾ ਪ੍ਰਟਾਵਾ ਕਰਦੇ ਆ ਉਥੇ ਜਿਹੜੇ ਸਿੱਖ ਫਲਸਫੇ ਦਾ ਸਨਮਾਨ ਵੀ ਕਰਦੇ ਨੇ ਅੱਜ ਵੀ ਉਹ ਵਿਸਾਖੀ ਦੇ ਦਿਹਾੜੇ ਤੇ ਆਪਣੇ ਸੂਬੇ ਦੇ ਅੰਦਰ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਜਿਹੜੇ ਆ ਉਹ ਪਹੁੰਚਦੇ ਨੇ ਤੇ ਉਥੇ ਤਕਰੀਰ ਕਰਦੇ ਨੇ ਉਸ ਤਕਰੀਰ ਦੇ ਵਿੱਚ ਬਹੁਤ ਵਿਸ਼ਾਲ ਹਿਰਦੇ ਨਾਲ ਉਹ ਇਸ ਗੱਲ ਦਾ ਖੁਲਾਸਾ ਕਰਦੇ ਨੇ ਤੇ ਸਨਮਾਨ ਕਰਦੇ ਨੇ ਕੀ ਗੁਰੂnabla ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕੀਤੀ ਪੰਜ ਪਿਆਰੇ ਸਹਿਬਾਨ ਉਹ ਸਾਜੇ ਜਿਹੜੇ ਕੀ ਦੁਨੀਆ ਦੇ ਅੰਦਰ ਇੱਕ ਵਿਲੱਖਣ ਜਿਹੜੀ ਹੈ ਸਿਧਾਂਤ ਦੀ ਸਿਰਜਣਾ ਕਰਦਾ ਉਹਨਾਂ ਨੇ ਲੰਗਰ ਦੀ ਪ੍ਰਥਾ ਦਾ ਸਿਰਮਾਨ ਵੀ ਕੀਤਾ ਤੇ ਉਹਦੇ ਵਿੱਚ ਇਹ ਜ਼ਿਕਰ ਕੀਤਾ ਕਿ ਇਹ ਪ੍ਰਥਾ ਸਭੇ ਸਾਝੀ ਵਾਲ ਸੁਦਾਇਨ ਦੀ ਗੱਲ ਕਰਦੀ ਹੈ ਕੋਈ ਧਰਮ ਉੱਚੀ ਜਾਤ ਪਾਤ ਨੂੰ ਖਤਮ ਕਰਦੀ ਹੈ ਬੜੀ ਚੰਗੀ ਗੱਲ ਆ ਭਾਵੇਂ ਕਿ ਜਿਸ ਪਸਪੇ ਨਾਲ ਜਿਹੜੇ ਸਨਾਤਨੀ ਮਤ ਨਾਲ ਜੁੜੇ ਹੋਏ ਨੇ ਭਾਵੇਂ ਕਿ ਉਹਦੇ ਵਿੱਚ ਇਸ ਗੱਲ ਦੇ ਨਾਲ ਵੱਡਾ ਕੋਈ ਮੇਲ ਨਹੀਂ ਖਾਂਦਾ ਪਰ ਉਹਨਾਂ ਦੀ ਇਹ ਕਈ ਗੱਲ ਦਾ ਅਸੀਂ ਸਨਮਾਨ ਤੇ ਸਤਿਕਾਰ ਕਰਦੇ ਹਾਂ ਇੱਕ ਹੋਰ ਜਿਹੜੀ ਫਿਕਰਮੰਦੀ ਕੀਤੀ ਆ ਜਿਸ ਗੱਲ ਦੀ ਅੱਜ ਵੀਡੀਓ ਵਿੱਚ ਚਰਚਾ ਕੀ ਪੰਜਾਬ ਦੇ ਅੰਦਰ ਧਰਮ ਪਰਿਵਰਤਨ ਹੋ ਰਿਹਾ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਦੇਸ਼ ਦੇ ਅੰਦਰ ਧਰਮ ਪਰਿਵਰਤਨ ਦੇ ਬੜੇ-ਬੜੇ ਕੇਸ ਆਏ ਬਹੁਤ ਸਾਰੇ ਮਸਲੇ ਆਏ ਵੱਡੀ ਗੱਲ ਆ ਪਰ ਪੰਜਾਬ ਧਰਮ ਪਰਿਵਰਤਨ ਦੇ ਬਾਰੇ ਦੇ ਵਿੱਚ ਹਮੇਸ਼ਾ ਫਿਕਰਮੰਦ ਆ ਸਿੱਖ ਸਤਾਵਾ ਫਿਕਰਮੰਦ ਨੇ ਸ੍ਰੀ ਕਾਲ ਤਕ ਸਾਹਿਬ ਇਸ ਗੱਲ ਹੀ ਫਿਕਰਮੰਦ ਆ ਇਹ ਗੱਲ ਵੀ ਜਾਣੀ ਜਾਂਦੀ ਆ ਕਿ ਧਰਮ ਪਰਿਵਰਤਨ ਦੇ ਮਾਮਲੇ 'ਚ ਔਰੰਗਜ਼ੇਬ ਦੇ ਉਸ ਜ਼ਾਲਮਾਨਾ ਰਵਈਏ ਦੇ ਖਿਲਾਫ ਜਦੋਂ ਕਸ਼ਮੀਰੀ ਪੰਡਤ ਆਏ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਹਰ ਅਵਸਥਾ ਚ ਆਪਣੇ ਪਿਤਾ ਜੀ ਨੂੰ ਕਿਹਾ ਕਿ ਜੇ ਇਹਨਾਂ ਦੀ ਗਵਾਹ ਫੜ ਸਕਦਾ ਤੇ ਗੁਰਨਾਨਦ ਦਾ ਦਰਬਾਰ ਫੜ ਸਕਦਾ ਦੁਨੀਆ ਦੇ ਵਿੱਚ ਵਲਖਣ ਸ਼ਹਾਦਤ ਜਿਹੜੀ ਹੈ ਧਰਮ ਪਰਿਵਰਤਨ ਦੇ ਖਿਲਾਫ ਹੋਈ ਕਿਉਂਕਿ ਸਿੱਖ ਇਸ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਸੋ ਅੱਜ ਜਿਹੜੀ ਗੱਲ ਇਹ ਕਰ ਰਹੇ ਨੇ ਜੋਗੀ ਜੀ ਬਿਲਕੁਲ ਠੀਕ ਆ ਅਸੀਂ ਤੁਹਾਡੀ ਫਿਕਰਮੰਦੀ ਦਾ ਸਤਿਕਾਰ ਕਰਦੇ ਆ ਪਰ ਇਹਦੇ ਵਿੱਚ ਸਰਕਾਰਾਂ ਦਾ ਵੀ ਵੱਡਾ ਰੋਰ ਆ ਜਾਂ ਉਹਨਾਂ ਦੀ ਗੈਰ ਜ਼ਿੰਮੇਵਾਰੀ ਦੀ ਗੱਲ ਹੈ ਜਰੂਰ ਸਾਨੂੰ ਸੋਚਣੀ ਪਵੇਗੀ ਜਿਹੜਾ ਧਰਮ ਪਰਿਵਰਤਨ ਹੈ ਸਰਕਾਰੀ ਅੰਕੜਿਆਂ ਵਿੱਚ ਉਸ ਨੂੰ ਦਰਜ ਕਿਉਂ ਨਹੀਂ ਕੀਤਾ ਜਾਂਦਾ ਆਰਥਿਕ ਤੌਰ ਤੇ ਸ਼ੋਸ਼ਣ ਕੀਤਾ ਜਾਂਦਾ ਲੋਕਾਂ ਨੂੰ ਲਲਾਇਆ ਜਾਂਦਾ ਇਹਨਾਂ ਦੇ ਠੱਲ ਕਿਉਂ ਨਹੀਂ ਪਾਈ ਜਾਂਦੀ ਕਈ ਤਰ੍ਹਾਂ ਦੇ ਜਿਹੜੇ ਜਿਹੜੀਆਂ ਸੰਸਥਾਵਾਂ ਨੇ ਪੈਂਟੇਕੋਸਟਲ ਕੋਸਟਲ ਜਿਹੜਾ ਚਰਚਾ ਉਹਦੀ ਫੰਡਿੰਗ ਦਾ ਮਸਲਾ ਵਾ ਤੇ ਇਹ ਗੱਲਾਂ ਜਿਹੜੀਆਂ ਸਾਨੂੰ ਦੇਖਣੀਆਂ ਚਾਹੀਦੀਆਂ ਤੇ ਜਿਹੜੀ ਸੰਸਥਾ ਸਿੱਖਾਂ ਦੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਨਵਤਾ ਦੇ ਭਲੇ ਦੀ ਗੱਲ ਕਰਨੀ ਹੈ ਸਿੱਖਾਂ ਦੇ ਸਿਧਾਂਤ ਦਾ ਪ੍ਰਚਾਰ ਕਰਨਾ ਉਸ ਨੂੰ ਤੋੜਿਆ ਜਾ ਰਿਹਾ ਉਸ ਨੂੰ ਕਮਜ਼ੋਰ ਕੀਤਾ ਜਾ ਰਿਹਾ ਬੜੇ ਸਾਜ਼ਿਸ਼ੀ ਢੰਗ ਨਾਲ ਸਿੱਖਾਂ ਦੇ ਜਿਹੜੇ ਅਸਾਮੇ ਤਖਤ ਚਬਾ ਨੇ ਹਯੂਰ ਸਾਹਿਬ ਪਟਨਾ ਸਾਹਿਬ ਦਿੱਲੀ ਕਮੇਟੀ ਹਰਿਆਣਾ ਕਮੇਟੀ ਬਣ ਗਈ ਸ਼੍ਰੋਮਣੀ ਕਮੇਟੀ ਨੂੰ ਤੋੜਿਆ ਜਾ ਰਿਹਾ ਇਹਦੇ ਪਿੱਛੇ ਇੱਕ ਬੜੀ ਵੱਡੀ ਸਾਜ਼ਿਸ਼ ਕੰਮ ਕਰ ਰਹੀ ਹੈ ਸੋ ਜਿਹੜੀ ਫਿਕਰਮੰਦੀ ਜੋਗੀ ਜੀ ਤੁਸੀਂ ਕੀਤੀ ਆ ਉਹਦਾ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਿੱਖ ਇਸ ਗੱਲ ਲਈ ਬਹੁਤ ਫਿਕਰਮੰਦ ਨੇ ਤੁਹਾਡੀ ਇਹ ਫਿਕਰਮੰਦੀ ਦਾ ਸਤਿਕਾਰ ਕਰਦੇ ਆ ਪਰ ਵੱਡੇ ਦਿਲ ਤੇ ਫਰਾਗ ਦੇ ਨਾਲ ਜਿਹੜੇ ਗੁਰਦੁਆਰਾ ਸਾਹਿਬਾਨ ਤੇ ਇਹ ਜਿਹੜੀਆਂ ਸਰਕਾਰਾਂ ਦੀ ਸਾਜ਼ਿਸ਼ਾਂ ਹੇਠ ਕਬਜ਼ੇ ਹੋਏ ਨੇ ਚਾਹੇ ਤੁਹਾਡੇ ਯੂਪੀ ਦੇ ਅੰਦਰ ਜਿਹੜਾ ਗੁਰਦੁਆਰਾ ਗਿਆਨਬੋਧਰੀ ਸਾਹਿਬ ਮੰਗੂ ਮੱਠ ਸਾਹਿਬ ਕਿਰਾ ਡਾਨਮਾਰ ਸਾਹਿਬ ਇਹਨਾਂ ਗੁਰਦੁਆਰਿਆਂ ਲਈ ਤੁਸੀਂ ਜੂਰ ਆਵਾਜ਼ بلند ਕਰੋ ਤੁਹਾਡੀ ਧਰਮ ਪ੍ਰਤੀ ਆਸਥਾ ਦੇ ਮੱਦੇ ਨਜ਼ਰ ਸਿੱਖੀ ਦੇ ਵਰਸਵੇ ਦੇ ਲਈ ਤੁਹਾਡੇ ਮਨ ਦੇ ਅੰਦਰ ਇਹ ਜਿਹੜੇ ਵਰਬਲੇ ਨੇ ਇਹਨਾਂ ਦੇ ਬੰਦ ਨੇ ਜਰ ਤੁਹਾਡੇ ਤੋਂ ਅਸੀਂ ਆਸ ਕਰਦੇ ਆ ਕਿ ਸਿੱਖ ਸੰਸਥਾਵਾਂ ਦੇ ਖਿਲਾਫ ਜਿਹੜੀ ਸਾਜ਼ਿਸ਼ ਦਿੱਲੀ 'ਚ ਬੈਠ ਕੇ ਹੋ ਰਹੀ ਆ ਉਸ ਨੂੰ ਠੱਲ ਪਾਉਣ ਲਈ ਗੁਰਦੁਆਰਾ ਸਾਹਿਬ ਦੇ ਜਿਹੜੇ ਸੇਵਾ ਸੁਵਾਲ ਆ ਜਿਹੜੇ ਕਬਜ਼ੇ 'ਚ ਲਏ ਗਏ ਨੇ ਸਰਕਾਰਾਂ ਵੱਲੋਂ ਉਹਨਾਂ ਨੂੰ ਵਾਪਸ ਲੋਣ ਲਈ ਤੁਸੀਂ ਜਰੂਰ ਹੱਲਾ ਰੱਲਾ ਮਾਰੋਗੇ ਪਾਰਟੀ ਪੱਧਰ ਤੋਂ ਉੱਪਰੋਂ